ਅਸੀਂ ਕਿੱਥੋਂ ਨਿਆਣੇ ਪਾਲਨੇ ਆ? ਸਾਡੀ ਆਹੀ ਆਹੀ ਸੁੱਖੜੀ ਆ। ਹੈਂ? ਤੁਸੀਂ ਲੈ ਲੈ ਕੇ ਬੁਲਡੋਜ਼ਰ ਆ ਗਏ ਆ। ਤੁਸੀਂ ਸ਼ਰਮ ਕਰੋ ਮਾੜੀ ਮੋਟੀ, ਸਾਡੇ ਨਿਆਣਿਆਂ ਵੱਲ ਦੇਖੋ। ਅਸੀਂ ਬਜ਼ੁਰਗ ਆ, ਮਰੀਜ਼ ਆ, ਬਿਮਾਰ ਆ ਅਸੀਂ। ਅਸੀਂ ਕਿੱਥੇ ਜਾ ਕੇ ਦਿਹਾੜੀਆਂ ਕਰਾਂਗੇ?
ਪੈਸੇ ਦੇ ਦਿਓ ਤੁਸੀਂ ਆਪਣੀ, ਲੈ ਜਾਓ।
ਤੁਸੀਂ ਪੈਸਾ ਦਿਓ ਸਾਨੂੰ, ਅਸੀਂ ਕਹਿੰਦੇ ਹਾਂ ਗਵਰਨਮੈਂਟ ਨੂੰ, ਸਾਡਾ ਜ਼ਮੀਨ ਲੈ ਲਓ, ਸਾਨੂੰ ਪੈਸਾ ਦੇ ਦਿਓ, ਅਸੀਂ ਤਾਂ ਖਾਈਏ ਰੋਟੀ ਕਮਾ ਕੇ। ਅਸੀਂ ਕਿੱਥੇ ਨੂੰ ਜਾਣਾ ਆ? ਅੱਜ ਦਿਨ ਕੋਈ ਮੰਗਵਾ ਪੈਸਾ ਨਹੀਂ ਦਿੰਦਾ। ਤੁਸੀਂ ਚਲਾਓ ਮਸ਼ੀਨ ਇੱਥੇ ਖੜ ਕੇ, ਮੈਂ ਖੜੀ ਹਾਂ, ਚਲਾ ਦੇ ਭਰਾਵਾ, ਚਲਾ ਦੇ, ਫਿਰ ਦੇਖ ਜਾ ਤੁਹਾਡੀ ਜ਼ਿੰਦਗੀ ਹੈ ਨਹੀਂ ਜਾਂ ਮੇਰੀ ਤਾਂ ਹੈ ਨਹੀਂ। ਅਸੀਂ ਤਾਂ ਜ਼ਮੀਨ ਦੀ ਖਾਤਰ ਮਰ ਜਾਣਾ ਆ। ਆਹ ਜ਼ਮੀਨ ਨਹੀਂ ਅਸੀਂ ਛੱਡਣੀ, ਅਸੀਂ ਜ਼ਮੀਨ ਦੀ ਖਾਤਰ ਮਰ ਜਾਣਾ, ਆਪਣੀ ਜ਼ਿੰਦਗੀ ਖੋ ਦੇਣੀ ਆ। ਤੁਸੀਂ ਚਲਾਓ ਇੱਥੇ ਮਸ਼ੀਨ, ਫਿਰ ਦੇਖੋ ਤੁਸੀਂ ਤੁਹਾਡੇ ਨਾਲ ਕਿਆ ਬਣਦਾ ਹੈ। ਹੈਂ?
ਉਧਰ ਜਾ।
ਸਰਕਾਰ ਮੂਹਰੇ ਕੌਣ ਪਿਆ?
ਕੋਈ ਨਹੀਂ, ਆ ਜਾਂਦੇ। ਆ ਜਾਂਦੇ ਇੱਥੇ, ਅਸੀਂ ਆਪਣੇ ਖੇਤ 'ਚ ਪੈਂਦੇ ਆ, ਅਸੀਂ ਆਪਣੇ ਖੇਤ 'ਚ। ਸਾਡੇ ਨਾਲ ਅਫਸਰ ਦੀ ਗੱਲ ਕਰਦੇ, ਆਰਾਮ ਨਾਲ ਇੱਥੇ ਬਹਿ ਜਾ, ਹੈ ਕਿ ਨਹੀਂ? ਮੈਂ ਬੈਠੀ ਹਾਂ ਇੱਥੇ, ਖੜ ਕੇ ਗੱਲ ਕਰ। ਬੀਬੀ, ਮੈਨੂੰ ਧੱਕਾ ਨਾ ਮਾਰੀ ਜਾਓ, ਮੈਨੂੰ ਧੱਕਾ ਨਾ ਮਾਰੀ ਜਾਓ। ਮੈਂ ਖੜੀ, ਬੀਬੀ, ਮੇਰੀ ਗੱਲ ਤਾਂ ਮੈਂ ਖੜੀ ਹਾਂ, ਗੱਲ ਸੁਣੀ।
ਸਾਡੀ ਕਿਉਂ ਨਹੀਂ ਸਾਡੀ ਛੱਡਦੇ ਤੁਸੀਂ? ਨਹੀਂ, ਤੁਸੀਂ ਤਨਖਾਹ ਲੈ ਕੇ ਘਰ ਨੂੰ ਜਾਂਦੇ ਹੋ ਕਿ ਨਹੀਂ? ਤੁਸੀਂ ਖੁਸ਼ੀ ਮਨਾਉਂਦੇ ਹੋ। ਅਸੀਂ ਕਿਸਾਨ ਹਾਂ, ਅਸੀਂ ਦੁਖੀ ਹਾਂ, ਅਸੀਂ ਦੁਖੀ ਹਾਂ। ਨਹੀਂ ਬਹਿ ਕੇ ਕਰਦੇ ਅਸੀਂ, ਤੁਸੀਂ ਛੱਡੋ। ਨਹੀਂ ਸੁਣਦੇ ਅਸੀਂ। ਫਿਰ ਤੁਸੀਂ ਮੈਨੂੰ ਛੱਡੋਗੇ, ਮੈਂ ਤਾਂ ਹੀ ਅਫਸਰ ਦੇ ਮੋਹਰੇ ਹੋਊਂਗੀ। ਇੱਧਰ ਮੈਂ ਇੱਕ ਮਿੰਟ, ਅਫਸਰ ਕਿੱਥੇ ਹੈ? ਕਿਹੜੇ ਅਫਸਰ? ਮੇਰੀ
ਸਾਨੂੰ ਕੋਈ ਪੈਸਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਗਾ। ਸਾਲੇ ਕੋਈ ਥੋੜੀ ਜਿਹੀ ਬੈਠ ਜਾਓ। ਸਾਡੇ ਘਰ ਵੀ ਢਾਹ ਦੋ, ਸਾਡੇ ਘਰ ਵੀ ਢਾਹ ਦੋ, ਸਾਨੂੰ ਮਾਰ ਦੋ। ਹੋਰ ਸਾਡੇ ਘਰ ਢਾਹ ਦੋ, ਸਾਰਾ ਕੁਝ ਢਾਹ ਦੋ ਸਾਡਾ, ਮਾਰ ਦੋ ਸਾਨੂੰ, ਜ਼ਹਿਰ ਦੀਆਂ ਪੁੜੀਆਂ ਦੇ ਦਿਓ ਸਾਨੂੰ, ਹੋਰ ਮਾਰ ਦੋ ਸਾਨੂੰ, ਮਾਰ ਦੋ।
ਹੈ ਕਿ ਨਹੀਂ?
ਯਾਰ ਇਹ ਤਾਂ ਥੋੜੀ ਹੁੰਦਾ ਹੁੰਦਾ ਕਿ ਪ੍ਰਸ਼ਾਸਨ ਧੱਕਾ ਕਰਦਾ ਜੀ, ਤਾਂ ਸਰੇਆਮ ਧੱਕਾ ਕਰਦਾ। ਐਸਡੀਐਮ ਸਾਹਿਬ, ਮਰਜ਼ੀ ਆ ਤੁਹਾਡੀ, ਦੇਖ ਲਓ ਤੁਸੀਂ ਕਹਿੰਦੇ ਜ਼ਿਮੀਂਦਾਰ ਦਾ ਪੁੱਤ ਏਦਾਂ ਨਹੀਂ ਹੋਣਾ। ਉੱਧਰ ਦੇਖ ਲਓ, ਤੁਸੀਂ ਕਹਿੰਦੇ ਜ਼ਿਮੀਂਦਾਰ ਦਾ ਪੁੱਤ, ਜ਼ਿਮੀਂਦਾਰ ਦਾ ਪੁੱਤ ਧੱਕਾ ਕਰਦੇ ਸਾਡੇ ਨਾਲ। ਬੰਦਿਆਂ ਦੀ ਗੱਲ ਕਰੋ ਥੋੜੀ। ਆਏ ਤੂੰ ਥੋੜੀ ਧੱਕਾ ਕਰ ਲੇਗਾ। ਚੱਲ ਧੱਕਾ ਨਹੀਂ ਕਰ ਲੇਗਾ, ਹੁਣ ਗੱਲ ਕਰ ਲੇਗਾ, ਹੋਰ ਕੀ ਆ ਇਹ? ਚਲੋ ਗੱਲ ਕਰ, ਗੱਲ ਕਰਦੇ ਤੁਸੀਂ ਕਬਜ਼ੇ ਕਰ ਲਓਗੇ ਤੁਸੀਂ ਸਾਡੇ ਨਾਲ। ਚਲੋ ਚਲੋ ਚਲੋ।
ਕੀ ਨਾਮ ਆ ਤੁਹਾਡਾ? ਕਿਹੜਾ ਪਿੰਡ?
ਮੇਰਾ ਨਾਮ ਸੂਰਤ ਸਿੰਘ ਆ ਜੀ।
ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਬਹਿਲੋਲਪੁਰ ਹੈ ਜੀ।
ਇਹ ਜਿਹੜਾ ਹਾਈਵੇ ਨਿਕਲ ਰਿਹਾ, ਇਹਦਾ ਕੀ ਮਾਮਲਾ? ਤੁਹਾਡੀ ਜ਼ਮੀਨ ਕਿੰਨੀ ਹੈ ਜੀ?
ਮਾਮਲਾ ਕੀ ਹੈ, ਇੱਕ ਤਾਂ ਇਹਨਾਂ ਨੇ ਜੀ ਪੈਸੇ ਬਹੁਤ ਘੱਟ ਦਿੱਤੇ ਆ ਸਾਨੂੰ। ਨੰਬਰ 2 ਜੀ, ਸਾਡੀਆਂ ਜ਼ਮੀਨਾਂ ਧੱਕੇ ਨਾਲ ਵਾਹ ਲਈਆਂ ਇਹਨਾਂ ਨੇ, ਪੈਸਾ ਹਾਲੇ ਤੱਕ ਕੋਈ ਨਹੀਂ ਦਿੱਤਾ ਸਾਨੂੰ ਇਹਨਾਂ ਨੇ।
ਨਹੀਂ ਤੇ ਜੇ ਆਪਾਂ ਗੱਲ ਕਰੀਏ ਤੁਹਾਡਾ ਕਿ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਇਹ ਫਾਈਲਾਂ ਦਿੱਤੀਆਂ ਹੋਈਆਂ ਨੇ?
ਫਾਈਲਾਂ ਸਾਡੀਆਂ ਦਿੱਤੀਆਂ ਪਹਿਲਾਂ ਲੁਧਿਆਣੇ ਦਿੱਤੀਆਂ ਸੀ ਜੀ, 8ਵੇਂ ਮਹੀਨੇ ਤੋਂ ਸੀ। ਹੁਣ ਕਹਿੰਦੇ ਵੀ ਤੁਹਾਡਾ ਜਿਹੜਾ ਰਿਕਾਰਡ ਆ ਉਹ ਸਮਰਾਲੇ ਭੇਜ ਦਿੱਤਾ ਐਸਡੀਐਮ ਦੇ। ਐਸਡੀਐਮ ਦੇ ਅਸੀਂ ਜਾਂਦੇ ਰਹੇ ਹਾਂ 2-3 ਦਿਨ, ਹੁਣ ਅਸੀਂ ਫਾਈਲਾਂ ਬਣਾ ਕੇ ਫਿਰ ਦੇ ਦਿੱਤੀਆਂ ਇਹਨਾਂ ਨੂੰ। ਹਾਲੇ ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ, ਕੋਈ ਸਾਨੂੰ ਪੈਸਾ ਨਹੀਂ ਮਿਲਿਆ, ਜ਼ਮੀਨਾਂ ਵਾਹ ਚੁੱਕੇ।
ਤੁਹਾਡੀ ਜ਼ਮੀਨ ਖਾਲੀ ਕਰਾ ਚੁੱਕੇ ਨੇ?
ਹਾਂਜੀ।
ਨਹੀਂ, ਹੁਣ ਕੀ ਲੱਗਦਾ ਤੁਹਾਨੂੰ ਪੈਸੇ ਕਦੋਂ ਮਿਲਣਗੇ, ਕੀ ਆਸ਼ਵਾਸਨ ਦਿੱਤਾ?
ਹੁਣ ਐਸਡੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ 15 ਦਿਨ ਦੇ ਵਿੱਚ ਵਿੱਚ ਦਵਾ ਦਾਂਗੇ ਤੁਹਾਨੂੰ। ਅੱਗੇ ਦੇਖੋ ਦਿੰਦੇ ਆ ਜਾਂ ਨਹੀਂ ਦਿੰਦੇ, ਇਹਨਾਂ ਦੀ ਮਰਜ਼ੀ ਆ।
ਹਾਂਜੀ, ਕੀ ਨਾਮ ਆ ਤੁਹਾਡਾ ਤੇ ਕਿਹੜਾ ਪਿੰਡ ਹੈ?
ਮਾਮਾ
ਰਮਨਦੀਪ ਸਿੰਘ, ਸਰਪੰਚ ਪਿੰਡ ਬਹਿਲੋਲਪੁਰ ਜੀ।
ਸਰਪੰਚ ਸਾਹਿਬ, ਕੀ ਮਾਮਲਾ ਵਾ ਜਿਹੜਾ ਇਹ ਸੜਕ, ਕਿਹੜਾ ਰੋਡ ਆ ਜਿਹੜਾ ਬਣ ਰਿਹਾ ਸੀਗਾ?
ਮਾਮਲਾ ਕੀ ਹੈਗਾ ਜੀ ਜਿਹੜਾ ਅੱਜ?
ਇਹ ਦੇਖੋ, ਸੁਣਨ 'ਚ ਤਾਂ ਖੱਟੜਾ ਹਾਈਵੇ ਆਇਆ, ਹੁਣ ਅੱਗੇ ਤਾਂ ਪੱਕਾ ਤਾਂ ਪਤਾ ਹੈ ਨਹੀਂਗਾ। ਰੋਡ ਸਾਡੇ ਪਿੰਡ ਦੇ ਵਿੱਚੋਂ ਨਵਾਂ ਨਿਕਲਿਆ ਇਹ। ਕਈ ਜ਼ਿਮੀਂਦਾਰਾਂ ਨੂੰ ਜੋ ਰੇਟ ਆ ਉਹ ਪ੍ਰੋਪਰ ਰੇਟ ਨਹੀਂ ਮਿਲ ਰਿਹਾ।
ਉਹਨਾਂ ਦਾ ਜੋ ਆਮ ਰੇਟ ਚੱਲਦਾ ਉਹਦੇ ਨਾਲੋਂ ਵੀ ਰੇਟ ਘੱਟ ਮਿਲ ਰਿਹਾ। ਉਹਨਾਂ ਦਾ ਇਹੀ ਇਤਰਾਜ਼ ਆ ਵੀ ਸਾਨੂੰ ਰੇਟ ਸਹੀ ਦਿੱਤਾ ਜਾਵੇ, ਰੇਟ ਦੇ ਕੇ ਸਾਡੇ ਅਕਾਊਂਟ ਦੇ ਵਿੱਚ ਪੈਸੇ ਪਾਏ ਜਾਣ। ਸਾਡੇ ਵੱਲੋਂ ਚਾਹੇ ਅੱਜ ਰਿਕਵਾਇਰ ਕਰ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਰਪੰਚ ਸਾਹਿਬ, ਗੱਲ ਕਰੀਏ ਤਾਂ ਇਸ ਏਰੀਏ 'ਚ ਰੇਟ ਕੀ ਚੱਲਦਾ ਵਾ ਜਿਹੜਾ ਜ਼ਮੀਨ ਦਾ ਆਪਾਂ ਕਿੱਲੇ ਪਰ ਕਿੱਲੇ ਦੇ
ਦੇਖੋ ਜੀ, ਕਮ ਸੇ ਕਮ ਵੀ ਕਿਸਾਨ ਨੂੰ ਮੇਰੇ ਹਿਸਾਬ ਨਾਲ 70-80 ਲੱਖ ਰੁਪਈਆ ਕਿੱਲੇ ਦਾ ਮਿਲਣਾ ਚਾਹੀਦਾ, ਕਿਉਂਕਿ ਅੱਜ ਕਿਸਾਨ ਵਸਿਆ ਹੋਇਆ ਆਪਣਾ ਪ੍ਰੋਪਰ ਆਪਣਾ ਕੰਮ ਉਹਦਾ ਚੱਲ ਰਿਹਾ। ਉਹ ਇੱਕ ਜਗ੍ਹਾ ਤੋਂ ਬੰਦੇ ਨੇ ਉੱਜੜ ਕੇ ਦੂਸਰੀ ਜਗ੍ਹਾ ਜਾਣਾ, ਤੇ ਤੁਸੀਂ ਆਪ ਸਮਝਦਾਰ ਹੋ ਵੀ ਉਹਦਾ ਕਿੰਨਾ, ਜੇ ਉੱਥੋਂ 10-15 ਲੱਖ ਰੁਪਈਆ ਘੱਟ ਵੀ ਮਿਲਦਾ ਕਿੱਲਾ, ਪਰ ਉਹ ਸਿਸਟਮ ਤਾਂ ਕਿਹੜਾ ਹਿੱਲ ਗਿਆ ਨਾ ਸਾਰਾ ਹੀ। ਕਿਸੇ ਦੀ
ਜਿਹੜਾ ਪ੍ਰਸ਼ਾਸਨ ਜਿਹੜਾ ਕਰ ਰਿਹਾ ਅੱਜ, ਇਹ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ?
ਦੇਖੋ, ਚਲੋ ਪ੍ਰਸ਼ਾਸਨ ਦੀਆਂ ਵੀ ਕਈ ਮਜਬੂਰੀਆਂ ਹੁੰਦੀਆਂ ਨੇ, ਪਰ ਜਦੋਂ ਨਹੀਂ ਪੈਸੇ ਪਏ ਹੈਗੇ ਉਹਨਾਂ ਨਾਲ ਤਾਂ ਧੱਕਾ ਹੀ ਆ ਜੀ, ਉਹਨਾਂ ਨਾਲ ਤਾਂ ਧੱਕਾ ਹੀ ਆ।
ਹੁਣ ਕੀ ਪਿੰਡ ਵੱਲੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਕਰਦੇ ਹਾਂ ਵੀ ਜੋ ਜ਼ਮੀਨ ਦਾ ਰੇਟ ਆ ਉਹ ਵਧਾਇਆ ਜਾਵੇ, ਰੇਟ ਵਧਾ ਕੇ ਜੋ ਕਿਸਾਨ ਦੇ ਪੈਸੇ ਨੇ ਉਹ ਅਕਾਊਂਟ ਦੇ ਵਿੱਚ ਪਾਏ ਜਾਣ।
ਨਹੀਂ, ਇੱਥੇ ਕੁਝ ਕਿਸਾਨਾਂ ਦਾ ਇਹ ਵੀ ਕਹਿਣਾ ਵੀ ਸਾਡੇ ਨੂੰ ਤਾਂ ਕੋਈ ਨੋਟਿਸ ਨਹੀਂ, ਸਾਡੇ ਨੂੰ ਕੋਈ ਪੈਸੇ ਨਹੀਂ ਦਿੱਤੇ, ਸਾਡੀਆਂ ਜ਼ਮੀਨਾਂ ਵਾਹੀਆਂ ਜਾ ਰਹੀਆਂ।
ਉਹ ਫਿਰ ਉਹੀ ਗੱਲ ਆ ਨਾ, ਜਦੋਂ ਨਾ ਫਿਰ ਸੀ ਜਾਂ ਸਰਵੇ ਹੋਇਆ, ਕਈ ਕਿਸਾਨ ਭਰਾਵਾਂ ਨੇ ਆਪਣੇ ਖਾਤੇ ਨਹੀਂ ਦਿੱਤੇ ਕਿਉਂਕਿ ਉਹ ਉਸ ਪੈਸੇ ਲੈਣ ਦੇ ਇੰਟਰਸਟਡ ਨਹੀਂ ਸੀਗੇ, ਕਿਉਂਕਿ ਜਦੋਂ ਪੈਸੇ ਵੱਧ ਮਿਲਣਗੇ ਤਾਂ ਕਿਸਾਨ ਤਾਂ ਆਪ ਜਾਂਦਾ ਭੱਜ ਕੇ ਵੀ ਸਾਨੂੰ ਸਾਡੇ ਵਿੱਚ ਖੇਤਰ ਕਵਰ ਕਰੋ, ਸਾਨੂੰ ਪੈਸੇ ਵੱਧ ਮਿਲਣ। ਪਰ ਜਦੋਂ ਪੇਮੈਂਟ ਘੱਟ ਮਿਲਦੀ ਆ ਤਾਂ ਮੱਲੋ ਮੱਲੀ ਕਿਸਾਨ ਨੂੰ ਇਹ ਮਸਲਾ ਜੋ ਉਠਾਉਣਾ ਪੈਂਦਾ।
ਇਹ ਜਿਹੜਾ ਮਾਮਲਾ ਵਾ ਜਿਹੜਾ।
ਦੇਖੋ ਜੀ, ਇਹ ਨੈਸ਼ਨਲ ਹਾਈਵੇ ਦਾ ਜਿਹੜਾ ਪ੍ਰੋਜੈਕਟ ਹੈਗੇ ਨੇ ਪੈਕੇਜ 2।
ਹਾਂਜੀ, ਕੀ ਨਾਮ ਆ ਤੁਹਾਡਾ,
ਕੀ ਨਾਮ ਹੈ ਤੁਹਾਡਾ, ਕਿਹੜਾ
ਮੇਰਾ ਨਾਮ ਦਲਜੀਤ ਸਿੰਘ ਆ ਜੀ, ਪਿੰਡ ਬਹਿਲੋਲਪੁਰ।
ਕੀ ਘਟਨਾ ਹੋਈ ਹੈ ਜਿਹੜੀ
ਘਟਨਾ ਹੈ ਜੀ ਵੀ ਰੇਟ 10 ਲੱਖ ਰੁਪਈਆ ਸਾਡੋਂ ਧੱਕੇ ਨਾਲ ਸਾਤੋਂ ਕਬਜ਼ਾ ਲੈਂਦੇ ਨੇ, ਸਾਨੂੰ ਰੇਟ ਨਹੀਂ ਮਨਜ਼ੂਰ ਹੈਗਾ ਇਹ।
ਨਹੀਂ ਅੱਜ ਜੋ ਜਿਹੜੀ ਟੀਮ ਕਬਜ਼ਾ ਲੈਣੀ ਹੈ ਕੀ ਹੈ,
ਟੀਮ ਧੱਕੇ ਨਾਲ ਕਬਜ਼ਾ ਲੈਣ ਲੱਗੀ ਹੈ ਜੀ, ਸਾਡੇ ਨਾਲ ਧੱਕਾ ਮੁੱਕੀ ਕਰਦੇ ਨੇ, ਪਰ ਅਸੀਂ ਇਹ ਨਹੀਂ ਹੋਣ ਦੇਣੀ ਜੀ। ਇਹ
ਕੀ ਮਾਂ
ਤੁਹਾਨੂੰ ਸਰਕਾਰ ਵੱਲੋਂ ਕੋਈ,
ਸਰਕਾਰ ਵੱਲੋਂ ਜੀ ਹੁਣ ਪ੍ਰਸ਼ਾਸਨ ਭੇਜਿਆ ਉਹਨਾਂ ਨੇ, ਸਰਕਾਰ ਨੇ, ਵੀ ਧੱਕੇ ਨਾਲ ਤੁਸੀਂ ਕਬਜ਼ਾ ਲਓ, ਸਾਨੂੰ ਮਤਲਬ ਕਬਜ਼ਾ ਨਹੀਂ ਮਨਜ਼ੂਰ ਹੈਗਾ ਜੀ ਇਹ।
ਤੁਹਾਨੂੰ ਹੁਣ ਤੱਕ ਇਹਦੀ ਕੋਈ ਰਕਮ ਨਹੀਂ ਆਈ?
ਨਹੀਂ ਆਈ ਸਾਨੂੰ ਕੋਈ, ਅਸੀਂ ਖਾਤਾ ਨਹੀਂ ਦਿੱਤਾ ਜੀ, ਕੁਛ ਨਹੀਂ ਅਸੀਂ ਦਿੱਤਾ ਬਿਲਕੁਲ ਇਹਨਾਂ ਨੂੰ।
ਨਹੀਂ ਇਦਾਂ ਕਿੱਦਾਂ ਹੋ ਸਕਦਾ ਵੀ ਤੁਹਾਡੀ ਜ਼ਮੀਨ ਤੁਹਾਨੂੰ ਪੈਸੇ ਦਿੱਤੇ ਬਗੈਰ ਲੈ ਲੈਣਗੇ?
ਤੁਹਾਡੇ ਸਾਹਮਣੇ ਹੋ ਰਿਹਾ ਜੀ, ਤੁਹਾਡੇ ਸਾਹਮਣੇ ਹੋ ਰਿਹਾ, ਸਾਰਾ ਕੁਝ ਹੋ ਰਿਹਾ ਆ।
ਬਿਲਕੁਲ ਜੀ, ਤੁਹਾਡੇ ਸਾਹਮਣੇ ਧੱਕਾ ਵਾਂਗ ਤੁਹਾਡੇ ਸਾਹਮਣੇ ਸਾਨੂੰ ਧੱਕੇ ਕਰਦੇ ਸਾਡੇ ਨਾਲ
ਹਾਲੇ ਕਿਸੇ ਨੇ ਕੋਈ ਪੈਸਾ ਦਿੱਤਾ ਹੀ ਨਹੀਂ ਇਹਨਾਂ ਨੇ।
ਸਾਨੂੰ ਅਸੀਂ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸੁਖਜੀਤ ਸਿੰਘ ਆ ਜੀ ਮੇਰਾ ਨਾਮ, ਪਿੰਡ ਨਗਰ ਬਲੋਲਪੁਰ ਆ ਜੀ।
ਸੁਖਜੀਤ ਜੀ, ਕੀ ਘਟਨਾ ਹੋਈ ਹੈ? ਇੱਥੇ ਹਾਈਵੇ ਬਣ ਰਿਹਾ, ਕਿਹੜਾ ਹਾਈਵੇ ਹੈ ਇਹ?
ਸਰ ਇਹਨਾਂ ਨੇ ਮਤਲਬ ਸਾਡੀਆਂ ਜ਼ਮੀਨਾਂ ਧੱਕੇ ਨਾਲ ਅਕਵਾਇਰ ਕਰ ਰਹੇ ਆ ਜੀ। ਸਾਨੂੰ ਅਸੀਂ ਇਹਨਾਂ ਤੋਂ ਨਾ ਕੋਈ ਇਹਨਾਂ ਨੂੰ ਕੋਈ ਖਾਤਾ ਦਿੱਤਾ ਜੀ, ਨਾ ਹਲੇ ਇਹਨਾਂ ਤੋਂ ਅਸੀਂ ਕੋਈ ਪੈਸਾ ਲਿਆ ਜੀ। ਠੀਕ ਆ ਜੀ, ਸਾਡੀਆਂ ਜ਼ਮੀਨਾਂ ਦੋ ਫਾੜ ਹੋ ਚੁੱਕੀਆਂ ਨੇ ਜੀ। ਇਹਨਾਂ ਨੂੰ ਸਾਈਡ ਦੇ ਨਾ ਸਾਨੂੰ ਇਹਨਾਂ ਨੇ ਅੱਜ ਤੱਕ ਕੋਈ ਕਲੀਅਰ ਕਰਿਆ ਵੀ ਤੁਹਾਡੀ ਇੰਨੀ ਜ਼ਮੀਨ ਆ ਰਹੀ ਆ। ਅਸੀਂ ਉੱਥੇ ਜਾਂਦੇ ਹਾਂ, ਸਾਨੂੰ ਨਾ ਮਤਲਬ ਦਫ਼ਤਰ ਜਾਂਦੇ ਹਾਂ, ਐਸਡੀਐਮ ਦਫ਼ਤਰ ਜਾਂਦੇ ਹਾਂ, ਉਹ ਕਹਿੰਦੇ ਲੁਧਿਆਣੇ ਜਾਓ, ਤੁਹਾਨੂੰ ਉੱਥੋਂ ਲੈਟਰ ਕਾਗਜ਼ ਮਿਲਣਗੇ। ਉਹ ਉੱਥੇ ਵਾਲੇ ਕਹਿੰਦੇ ਤੁਹਾਨੂੰ ਐਸਡੀਐਮ ਸਮਰਾਲੇ ਜਾਓ, ਉੱਥੇ ਮਿਲਣਗੇ। ਅਵਾਰਡ ਦੀਆਂ ਕਾਪੀਆਂ ਨਾ ਕੋਈ ਵਾਸਤਾ, ਸਾਡੀਆਂ ਜ਼ਮੀਨਾਂ ਦੋ ਫਾੜ ਹੋ ਗਈਆਂ। ਉਹ ਕਹਿੰਦੇ ਜਿਹੜੀ ਬਾਕੀ ਬਚ ਗਈ ਨਾ ਅਸੀਂ ਉਹਨਾਂ ਤੋਂ ਕੋਈ ਪ੍ਰਬੰਧ ਕਰਨਾ, ਪਾਣੀ ਦਾ ਪ੍ਰਬੰਧ, ਨਾ ਕੁਝ ਹੋਰ ਜੀ। ਧੱਕੇ ਨਾਲ ਕੋਈ ਨਾ ਰਸਤਾ ਆ ਜੀ ਕੋਈ।
ਇੱਥੇ ਜੇ ਮੌਜੂਦਾ ਗੱਲ ਕਰੀਏ ਤਾਂ ਕੀ ਰੇਟ ਆ ਜਿਹੜਾ ਕਿੱਲੇ ਦਾ ਰੇਟ ਆ ਚੱਲ ਰਿਹਾ?
ਨਹੀਂ
ਸਰ ਇੱਥੇ ਰੇਟ ਜੇ ਵੈਸੇ ਆਮ ਮਾਰਕੀਟ ਰੇਟ ਦੇਖੀਏ ਤਾਂ 50-50 ਲੱਖ ਰੁਪਏ ਚੱਲਦਾ ਜੀ। ਸਰ ਇਹਨਾਂ ਨੇ ਸਾਰਾ ਕੁਝ ਮਤਲਬ ਫੈਕਟਰ ਵਗੈਰਾ ਲਗਾ ਕੇ ਸਾਨੂੰ ਤਕਰੀਬਨ 40 ਕੁ ਲੱਖ ਰੁਪਇਆ ਮਿਲਦਾ ਜੀ ਟੋਟਲ।
ਜਦ ਕਿ ਜ਼ਮੀਨਾਂ 50-50 60-60 ਲੱਖ ਰੁਪਏ ਤੋਂ ਉੱਪਰ ਦੀਆਂ ਜ਼ਮੀਨਾਂ ਨੇ ਜੀ, ਰੋਡ ਦੇ ਨਾਲ ਤਾਂ ਹੋਰ ਵੀ ਰੇਟ।
ਆਪਾਂ ਜਿੱਥੇ ਖੜੇ ਆ, ਇਹ ਜ਼ਮੀਨ ਦਾ ਕੀ ਰੇਟ ਆ ਭਾਜੀ?
ਇੱਥੋਂ 50 ਤੋਂ 60 ਲੱਖ ਰੁਪਏ ਵੈਸੇ ਮਾਰਕੀਟ ਰੇਟ ਚੱਲਦਾ ਜੀ ਇੱਥੇ ਵੈਸੇ।
ਨਹੀਂ, ਇੱਕ ਗੱਲ ਫਾਈਨਲ ਕਰੋ ਵੀ ਅੱਜ ਇਹ ਅਮਲਾ ਫੈਲਾ ਲੈ ਕੇ ਆਏ ਨੇ, ਤੁਹਾਨੂੰ ਪਹਿਲਾਂ ਕੋਈ ਨੋਟਿਸ ਆਇਆ ਇਹਦਾ?
ਸਾਨੂੰ ਕੋਈ ਨੋਟਿਸ ਨਹੀਂ ਆਇਆ ਜੀ ਇਹਨਾਂ ਦੇ ਵੱਲੋਂ, ਸਾਨੂੰ ਕੋਈ ਪਤਾ ਪ੍ਰਸ਼ਾਸਨ ਦੇ ਵੱਲੋਂ ਕੋਈ ਨੋਟਿਸ ਨਹੀਂ ਆਇਆ ਜੀ। ਇਹਦਾ ਧੱਕੇ ਨਾਲ ਆ ਕੇ ਬਸ।
ਕੋਈ ਅਦਾਲਤ ਵੱਲੋਂ ਕੋਈ ਕੇਸ ਚੱਲਦਾ ਹੋਵੇ?
ਸਰ, ਅਸੀਂ ਅਦਾਲਤ ਵੱਲੋਂ ਕੇਸ ਲਾਇਆ ਹੋਇਆ ਜੀ, ਅਸੀਂ ਕੇਸ ਲਾਇਆ ਹੋਇਆ, ਹਲੇ ਉਧਰੋਂ ਸਾਨੂੰ ਕੋਈ ਕਲੀਅਰੈਂਸ ਨਹੀਂ ਆਈ ਜੀ। ਵਕੀਲ ਸਾਹਿਬ ਕਹਿੰਦੇ ਨੇ ਅਸੀਂ ਕੇਸ ਲਾਇਆ, ਤੁਹਾਨੂੰ ਕੋਈ ਨਾ ਕੋਈ ਅਸੀਂ ਲੈ ਕੇ ਦੇਵਾਂਗੇ ਉਸ, ਜਾਂ ਰੇਟ ਵਧੂਗੀ ਜਾਂ ਪ੍ਰਸ਼ਾਸਨ ਕੁਝ ਵੀ ਕੋਈ ਹੱਲ ਕਰਕੇ ਦਊਗਾ ਜੀ।
ਅੱਜ ਸਿੱਧਾ ਹੀ ਆ ਗਏ ਇਹਨਾਂ ਨੇ।
ਅੱਜ ਸਿੱਧਾ ਹੀ ਆ ਕੇ ਸਾਡੇ ਸਰ ਕਬਜ਼ੇ ਲਾਉਣ ਲੱਗੇ। ਫਸਲਾਂ ਬੀਜੀਆਂ ਹੋਈਆਂ ਸਰ, ਖਰਚਾ ਕਰਿਆ ਹੋਇਆ, ਕਿੱਥੋਂ ਜ਼ਿਮੀਂਦਾਰ ਬਾਜੂਗਾ ਜੀ? ਪੰਜਾਬ ਸਰਕਾਰ ਦਾ ਵੀ ਇੱਥੇ ਅਸੀਂ ਮਤਲਬ ਐਮਐਲਏ ਸਾਹਿਬ ਤੱਕ ਹੁਣ ਤੱਕ ਕਿੰਨੇ ਵਾਰੀ ਉਹਨਾਂ ਨੂੰ ਲੈਟਰਾਂ ਦੇ ਚੁੱਕੇ ਹਾਂ ਲਿਖ ਲਿਖ ਕੇ ਜੀ, ਤੇ ਉਹਨਾਂ ਨੇ ਵੀ ਕੋਈ ਜ਼ਿਮੀਂਦਾਰਾਂ ਦਾ ਕਿੰਨੇ ਕਿੰਨੇ ਵਾਰੀ ਅਸੀਂ ਜਥੇਬੰਦੀਆਂ ਜਾ ਕੇ ਉਹਨਾਂ ਨੂੰ ਮਿਲ ਚੁੱਕੇ ਹਾਂ, ਉਹਨਾਂ ਵੱਲੋਂ ਵੀ ਕੋਈ ਐਮਐਲਏ ਨਹੀਂ ਜਾਂ ਕਿਸੇ ਕੋਈ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ, ਕਿਸੇ ਨੇ ਅਜੇ ਤੱਕ ਬਾਂਹ ਨਹੀਂ ਫੜੀ ਜੀ। 2-2 3-3 ਸਾਲ ਹੋ ਗਏ ਸਰ ਸਾਨੂੰ ਧਰਨੇ ਲਾਉਂਦਿਆਂ ਨੂੰ, ਕੋਈ ਨਹੀਂ ਪੁੱਛਦਾ ਜੀ ਸਰ। ਬਸ ਧੱਕਾ ਮੁੱਕੀ ਚੱਲਦੀ ਆ ਜੀ, ਅੰਨ੍ਹਾ ਪੀਹੀ ਜਾਂਦਾ, ਕੁੱਤੇ ਚੱਟੀ ਜਾਂਦੇ ਨੇ ਜੀ ਬਸ।
ਲੁਧਿਆਣਾ ਤੋਂ ਰੋਪੜ ਦੇ ਤਹਿਤ ਅਸੀਂ ਬਹਿਲੋਲਪੁਰ ਪਿੰਡ ਦੇ ਵਿੱਚ ਪੋਜੈਸ਼ਨ ਲੈਣ ਆਏ ਹਾਂ। 2021 ਦੇ ਵਿੱਚ ਇਹਨਾਂ ਪਿੰਡਾਂ ਦੇ ਅਵਾਰਡ ਹੋ ਗਏ ਸੀਗੇ ਤੇ as per act, right to fair compensation ਜਿਹੜਾ ਐਕਟ ਹੈਗਾ ਵੇ 2013 ਦੇ ਅਨੁਸਾਰ, ਆਪਾਂ 60 ਦਿਨਾਂ ਬਾਅਦ ਜਿਹੜੀ ਜ਼ਮੀਨ ਉਹ ਅਵਾਰਡ ਤੋਂ ਬਾਅਦ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ, ਮਾਲਕੀ ਉਹਨਾਂ ਦੀ ਹੋ ਜਾਂਦੀ ਹੈ। ਉਸ ਸੰਬੰਧੀ ਦੇ ਵਿੱਚ ਆਪਣਾ ਅੱਜ ਕਬਜ਼ਾ ਲੈਣ ਆਏ ਹਾਂ ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਵੀ ਜਿਸ ਕਿਸੇ ਦੇ ਕਿਸਾਨ ਭਰਾ ਦੀ ਕੋਈ ਫਾਈਲ ਪੈਂਡਿੰਗ ਹੈ, ਪੈਸਿਆਂ ਦੀ ਜਿਹੜੀ ਪੈਂਡਿੰਗ ਪਈ ਤੁਹਾਡੇ ਕੋਲ, ਉਹ ਇਮੀਡੀਏਟਲੀ ਕਲੀਅਰ ਕੀਤੀ ਜਾਵੇ। ਉਸ ਸੰਬੰਧ ਦੇ ਵਿੱਚ ਜਿਹੜੇ ਇਹਨਾਂ ਨੂੰ ਮੈਂ ਲਾਸਟ ਵੀਕ ਇੱਥੇ ਇੱਕ ਕੈਂਪ ਲਗਾਇਆ ਸੀਗਾ, ਸਾਰਿਆਂ ਨੂੰ ਜੇ ਇੱਕ ਚੈੱਕ ਲਿਸਟ ਦੇ ਦਿੱਤੀ ਸੀ, ਜਿਸ ਅਨੁਸਾਰ ਜੋ ਜੋ ਰੈਲੇਵੈਂਟ ਡਾਕੂਮੈਂਟ ਸੀ ਇਹ ਲਾ ਕੇ ਆਪਣੇ ਤੁਸੀਂ ਪੈਸੇ ਲੈ ਸਕਦੇ ਹੋ। ਮੇਰੇ ਕੋਲ 15 ਕੁ ਫਾਈਲਾਂ ਜਿਹੜੀਆਂ ਕੱਲ੍ਹ ਜਾਂ ਪਰਸੋਂ ਮੇਰੇ ਕੋਲ ਆ ਗਈਆਂ, ਇਹਨਾਂ ਨੇ ਕਿਸਾਨ ਭਰਾਵਾਂ ਨੇ ਦਿੱਤੀਆਂ ਵੀ ਉਹਨਾਂ ਦੇ ਵਿਦਇਨ 15 ਦਿਨ ਦੇ ਵਿੱਚ ਵਿੱਚ ਪੈਸੇ ਜਿਹੜੇ ਆਪਾਂ ਦੇ ਦੇਵਾਂਗੇ। ਤੇ ਕਬਜ਼ਾ ਅਸੀਂ ਅੱਜ ਲੈਣ ਆਏ ਹਾਂ। ਉਸ ਸੰਬੰਧ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਵੀ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਜਿੱਥੇ ਕਿਤੇ ਅਵਾਰਡ ਹੋ ਚੁੱਕਾ ਹੋਇਆ ਉਹਦਾ ਪੋਜੈਸ਼ਨ ਲਿਆ ਜਾਵੇ। ਉਸ ਲੜੀ ਤਹਿਤ ਅਸੀਂ ਮਾਨਯੋਗ ਹੁਕਮਾਂ ਦੇ
ਐਸਡੀਐਮ ਸਾਹਿਬ, ਗੱਲ ਕਰੀਏ, ਤੁਸੀਂ ਆਏ ਹੋ ਕਬਜ਼ਾ ਲੈਣ ਵਾਸਤੇ, ਕਿਸਾਨ ਵਿਰੋਧ ਕਰ ਰਹੇ ਨੇ, ਕਿਉਂ ਕਰ ਰਹੇ ਨੇ ਜੀ? ਉਹ ਕਹਿ ਰਹੇ ਨੇ ਸਾਨੂੰ ਤਾਂ ਕੋਈ ਨੋਟਿਸ ਹੀ ਨਹੀਂ, ਅਸੀਂ ਆਪਣੀ ਜ਼ਮੀਨ ਕੋਈ ਖਾਤਾ ਨਹੀਂ, ਨੰਬਰ ਨਹੀਂ ਦਿੱਤਾ, ਕੋਈ ਖਾਤੇ ਨਹੀਂ ਦਿੱਤੇ, ਤਾਂ ਵੀ ਇਹ ਸਾਡੀ ਜ਼ਮੀਨ ਤੇ ਕਬਜ਼ਾ ਲੈਣ ਆ ਗਏ।
ਮੈਂ ਵੇਖੋ ਬਹਿਲੋਲਪੁਰ ਦੀ ਗੱਲ ਕਰਾਂ, ਪੋਤ ਦੀ ਗੱਲ ਕਰਾਂ, 90% ਲੋਕਾਂ ਨੇ ਪੈਸੇ ਚੱਕ ਲਏ ਹੋਏ ਨੇ। ਇਹਨਾਂ ਦੋ ਪਿੰਡਾਂ ਦੀ ਗੱਲ ਕਰਾਂ, ਦੋ ਪਿੰਡਾਂ ਦੇ ਅਫਸੋਸ ਅੱਗੇ ਅਸੀਂ ਚੱਲਦੇ ਰਵਾਂਗੇ ਹੌਲੀ ਹੌਲੀ ਕਰਕੇ। ਪੈਸੇ ਚੁੱਕਣਾ ਨਾ ਚੁੱਕਣਾ ਕਿਸਾਨ ਦੀ ਮਰਜ਼ੀ ਹੈ, ਅਸੀਂ ਬੇਨਤੀ ਕਰ ਸਕਦੇ ਵੀ ਆਪਣੀ ਫਾਈਲ ਜਮ੍ਹਾਂ ਕਰਾਓ। ਜਿਵੇਂ ਮੇਰੇ ਕੋਲ 15 ਫਾਈਲਾਂ ਕੈਂਪ ਲਾਇਆ ਸੀ, 20 ਫਾਈਲਾਂ ਮੇਰੇ ਕੋਲ ਆ ਵੀ ਗਈਆਂ ਵੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਵਾਂ, ਜਦੋਂ ਅਵਾਰਡ ਅਨਾਉਂਸ ਹੋ ਜਾਂਦਾ ਵੇ, 60 ਦਿਨਾਂ ਬਾਅਦ ਜਿਹੜੀ ਜ਼ਮੀਨ ਹੁੰਦੀ ਹੈ ਨੈਸ਼ਨਲ ਹਾਈਵੇ ਨੂੰ ਵੈਸਟ ਕਰ ਜਾਂਦੀ ਹੈ। ਨੈਸ਼ਨਲ ਹਾਈਵੇ ਸਰਕਾਰ ਐਕਟ ਦਾ ਕਹਿਣਾ ਵੀ ਕੋਈ ਵੀ ਜਿਹੜੇ ਤੁਸੀਂ ਪਬਲਿਕ ਵਰਕਸ ਕੰਮ ਕਰਨੇ, ਜਿਵੇਂ ਸੜਕਾਂ ਬਣਾਉਣੀਆਂ, ਹਸਪਤਾਲ ਬਣਾਉਣੇ ਆ, ਕੋਈ ਰੋਡ ਬਣਾਉਣੀ ਹੈ, ਉਹਦੇ ਵਾਸਤੇ ਤੁਸੀਂ ਜ਼ਮੀਨ ਐਕਵਾਇਰ ਕਰ ਸਕਦੇ ਹੋ, ਰੋਕ ਨਹੀਂ ਲੱਗ ਜਾ ਸਕਦੀ। ਹਾਂ, ਜਿਹੜੇ ਕਿਸਾਨ ਭਰਾਵਾਂ ਦਾ ਕੁਝ ਰੋਸ ਹੈਗਾ, ਉਹਨਾਂ ਨੂੰ ਪੈਸੇ ਘੱਟ ਮਿਲੇ ਨੇ, ਉਹ ਆਰਬੀਟਰੇਟਰ ਕੋਲ ਜਾ ਕੇ ਆਪਣਾ ਹਨਾਸਮੈਂਟ ਦਾ ਕੇਸ ਲਗਾ ਸਕਦੇ ਨੇ।
ਜੋ ਵੀ ਆਰਬਿਟਰੇਟਰ ਠੀਕ ਸਮਝੇਗਾ, ਉਹਨਾਂ ਦੇ ਪੈਸੇ ਵੱਧ ਜਾਣਗੇ ਤੇ ਉਹਨਾਂ ਨੂੰ ਪੈਸੇ ਮਿਲ ਜਾਣਗੇ। ਫਿਲਹਾਲ ਜੋ ਅਵਾਰਡ ਹੋਇਆ ਵੇ, ਉਸ ਅਨੁਸਾਰ ਆਪਣੀਆਂ ਫਾਈਲਾਂ ਲਾਉਣ। ਮੈਂ ਸਾਰਿਆਂ ਨੂੰ ਬੇਨਤੀ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਬੇਨਤੀ ਕਰਦਾ ਵਾਂ, ਆਪਣੀਆਂ ਆਪਣੀਆਂ ਫਾਈਲਾਂ ਲਾਉਣ, ਉਹਨਾਂ ਨੂੰ 15 ਦਿਨ ਦੇ ਵਿੱਚ ਵਿੱਚ ਅਸੀਂ ਪੈਸੇ ਦੇਵਾਂਗੇ।
ਸਰ, ਕਿੰਨਾ ਰਕਬਾ ਬਣਦਾ ਜਿਹੜਾ ਹੈਗਾ ਬਲੋਲਪੁਰ ਪਿੰਡ ਦਾ ਜਾਂ ਤੁਹਾਡੇ ਜਿਹੜਾ ਤੁਹਾਡੇ ਏਰੀਆ 'ਚ ਪੈਂਦਾ ਜੀ?
ਟੋਟਲ ਜਿਹੜਾ ਅਪਰੋਕਸੀਮੇਟਲੀ ਜਿਹੜਾ ਹੈਗਾ ਮੇਰਾ 39 ਪਿੰਡ ਆ ਜਾਣੇ ਜੀ ਪੈਕੇਜ 2 ਦੇ ਵਿੱਚ। ਬਹਿਲੋਲਪੁਰ ਦੀ ਗੱਲ ਕਰੀਏ ਤਾਂ 0.75 ਕਿਲੋਮੀਟਰ ਹੈਗਾ ਤੇ then ਉਸ ਤੋਂ ਬਾਅਦ ਪੋਤ ਦੀ ਗੱਲ ਕਰੀਏ 2 ਕਿਲੋਮੀਟਰ ਉਹ ਵੀ ਏਰੀਆ ਹੈਗਾ। ਅੱਜ ਅਸੀਂ ਇਹ ਦੋ ਪਿੰਡਾਂ ਦੇ ਘਰ ਪੋਜੈਸ਼ਨ ਲੈ ਰਹੇ ਹਾਂ, ਫਿਰ ਹੌਲੀ ਹੌਲੀ ਆਪਾਂ ਅੱਗੇ ਪੋਜੈਸ਼ਨ ਲੈਂਦੇ ਰਹਾਂਗੇ।
ਸਰ, ਜਿਹੜਾ ਰੜਕਾ ਲੱਗਿਆ, ਕਿਸਾਨ ਜਿਹੜਾ ਰੋਕ ਰਹੇ ਨੇ, ਬਲੋਲਪੁਰ ਪਿੰਡ ਦੇ ਵਿੱਚ ਵੀ ਹੈ ਜਾਂ ਕਿਸੇ ਹੋਰ ਪਿੰਡ ਵਿੱਚ ਵੀ ਹੈਗਾ?
ਵੇਖੋ ਜੀ, ਅੱਜ ਸ਼ੁਰੂਆਤ ਅਸੀਂ ਬਹਿਲੋਲਪੁਰ ਤੋਂ ਕੀਤੀ ਹੈ। ਅਸੀਂ ਪਹਿਲੋਂ ਉਹਨਾਂ ਪਿੰਡਾਂ 'ਚ ਜਾ ਰਹੇ ਹਾਂ ਜਿੱਥੇ ਮੈਕਸਿਮਮ ਲੋਕਾਂ ਨੇ ਪੈਸੇ ਲੈ ਲਏ ਹੋਏ ਨੇ। ਸੋ ਬਹਿਲੋਲਪੁਰ ਪੁਆਧ ਦੇ ਵਿੱਚ ਮੈਕਸਿਮਮ ਲੋਕਾਂ ਨੇ ਪੈਸੇ ਲਏ ਨੇ, ਇੱਕ ਦੋ ਕਿਸਾਨਾਂ ਨੇ ਜਿਹੜੇ ਪੈਸੇ ਨਹੀਂ ਲਏ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਆਪਣੀ ਫਾਈਲ ਲਾਉਣ ਤੇ ਮੇਰੇ ਕੋਲ ਆਪਣੇ 15 ਦਿਨਾਂ ਦੇ ਵਿੱਚ ਵਿੱਚ ਪੈਸੇ ਲੈ ਜਾਣ।
ਅਸੀਂ ਕਿੱਥੋਂ ਨਿਆਣੇ ਪਾਲ ਲਿਆ, ਸਾਡੀ ਆਹੀ ਆਹੀ ਸੁੱਖੜੀ ਆ ਹੈ। ਤੁਸੀਂ ਲੈ ਲੈ ਕੇ ਬਲਡੋਜ਼ਰ ਆ ਗਏ ਆ, ਤੁਸੀਂ ਸ਼ਰਮ ਕਰੋ ਮਾੜੀ ਮੋਟੀ, ਸਾਡੇ ਨਿਆਣਿਆਂ ਵੱਲ ਦੇਖੋ। ਅਸੀਂ ਬਜ਼ੁਰਗ ਆ, ਮਰੀਜ਼ ਆ, ਬਿਮਾਰ ਆ, ਅਸੀਂ ਕਿੱਥੇ ਜਾ ਕੇ ਦਿਹਾੜੀਆਂ ਕਰਾਂਗੇ?